ਹੁਣ ਗੱਲ ਕਰਦਾ ਹਾਂ ਦਾਊਦ ਦੀ, ਦਾਊਦ ਨੱਚਿਆ। ਮੇਰੇ ਪਿਆਰਿਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦਾਊਦ ਨੇ ਨੱਚਣ ਤੋਂ ਪਹਿਲਾਂ, ਸਭ ਤੋਂ ਪਹਿਲਾਂ ਪੜ੍ਹ ਲਿਓ ਦੂਜਾ ਸ਼ਮੂਏਲ ਉਹਦਾ ਛੇ ਬਾਬ। ਜਦੋਂ ਦਾਊਦ ਨੱਚਿਆ ਨਾ, ਤੇ ਨੱਚਣ ਤੋਂ ਪਹਿਲਾਂ ਵਚਨ 'ਚ ਲਿਖਿਆ ਉਹਨੇ ਇੱਕ ਬੈਲ ਤੇ ਪਾਲਿਆ ਪੋਸਿਆ ਆ ਬਛੜਾ ਪ੍ਰਭੂ ਦੇ ਲਈ ਬਲੀ ਕੀਤਾ ਸੀ। ਤੇ ਮੇਰੇ ਅਜ਼ੀਜ਼ੋ, ਫੇਰ ਉਹਨੇ ਆਪਣੀ ਕਮਰ ਨੂੰ ਕੱਸਿਆ ਤੇ ਫੇਰ ਉਹ ਨੱਚਿਆ, ਵਚਨ ਦੇ ਵਿੱਚ ਲਿਖਿਆ। ਮੇਰੇ ਅਜ਼ੀਜ਼ੋ, ਇੱਥੇ ਦੋਵੇਂ ਗੱਲਾਂ ਪ੍ਰਗਟ ਹੋ ਗਈਆਂ, ਉਹ ਨੱਚਿਆ ਵੀ ਆ, ਉਹਨੇ ਬਲੀ ਵੀ ਕੀਤੀ ਆ। ਤੇ ਬਹੁਤ ਸਾਰੇ ਸੇਵਕਾਂ ਨੂੰ ਜਦੋਂ ਕਹੀਏ ਨਾ ਕਿ ਪਾਸਟਰ ਸਾਹਿਬ, ਦਾਊਦ ਨੇ ਜੇ ਨੱਚਿਆ ਵੀ ਆ ਤੇ ਬਲੀ ਵੀ ਕੀਤੀ ਆ, ਤੇ ਉਹ ਬਹੁਤ ਸਾਰੇ ਲੋਕ ਭਲਾ ਉਹ ਕੀ ਕਹਿੰਦੇ ਆ, ਉਹ ਤੇ ਪੁਰਾਣੇ ਨੇਮ ਵਿੱਚ ਬਲੀ ਕਰਨਾ ਸੀ, ਨਵੇਂ ਨੇਮ ਵਿੱਚ ਕਿੱਥੇ ਆ? ਪਰ ਮੈਂ ਵੀ ਤੁਹਾਨੂੰ ਇਹੋ ਹੀ ਗੱਲ ਪੁੱਛਣਾ ਚਾਹੁੰਦਾ ਆ, ਬਲੀ ਚੜਾਉਣਾ ਪੁਰਾਣੇ ਨੇਮ ਦੇ ਵਿੱਚ ਸੀ ਤੇ ਨੱਚਣਾ ਵੀ ਪੁਰਾਣੇ ਨੇਮ ਦੇ ਵਿੱਚ ਸੀ, ਨਵੇਂ ਨੇਮ ਦੇ ਵਿੱਚ ਇੱਕ ਆਇਤ ਤੁਸੀਂ ਦਿਖਾ ਦਿਓ ਕਿ ਕਲੀਸਿਆ ਨੇ ਨੱਚ ਕੇ ਆਰਾਧਨਾ ਕੀਤੀ ਹੋਵੇ। ਅੱਜ ਤੋਂ ਇਹ ਜਿਹੜਾ ਚੈਨਲ ਆ ਯਾਨੀ vachan ki sachai, ਮੇਰੇ ਪਿਆਰਿਓ, ਇਹਦੇ ਤੇ ਵੀਡੀਓ ਪਾਉਣੀ ਬੰਦ ਕਰ ਦਾਂਗਾ ਜੇ ਤੁਹਾਡੇ ਵਿੱਚੋਂ ਕੋਈ ਛਾਤੀ ਠੋਕੇ ਬਾਈਬਲ ਦੇ ਨਵੇਂ ਨੇਮ ਵਿੱਚੋਂ ਆਇਤ ਦੇ ਦੇ ਕਿ ਯੀਸ਼ੂ ਦੀ ਕਲੀਸਿਆ ਨੇ ਕਿਤੇ ਨੱਚ ਕੇ ਆਰਾਧਨਾ ਕੀਤੀ। ਦਾਊਦ ਦੀ ਗੱਲ ਕਰਦੇ ਹੋ, ਦਾਊਦ ਨੇ ਬਲੀ ਵੀ